ਇੱਕ ਬੈਟ ਕ੍ਰਿਕਟ ਦੇ ਮੈਚ ਦੇ ਵਿੱਚ ਚੱਲਦਾ ਤਾਂ ਇੱਕ ਬੈਟ ਚੱਲਣਾ ਹੁਣ GURUHARSAHAI ਦੇ ਵਿੱਚ। ਬੈਟਿੰਗ ਕੌਣ ਕਰ ਰਿਹਾ, ਬੱਲਾ ਕਿੰਦਾ? ਬੱਲਾ ਸ਼ੁਭਾਸ਼ ਦਾ। ਵਾਰਡ ਨੰਬਰ 15 ਤੋਂ ਆਜ਼ਾਦ ਉਮੀਦਵਾਰ ਨੇ ਸ਼ੁਭਾਸ਼ ਹੋਰੀ, ਤੇ ਸ਼ੁਭਾਸ਼ ਹੋਰਾਂ ਦੇ ਹੱਥ ਦੇ ਵਿੱਚ ਬੱਲਾ ਹੈ ਤੇ ਤਿੰਨ ਜਿਹੜੇ ਹੈਗੇ ਆ ਖਿਡਾਰੀ ਅੱਗੋਂ ਹੋਰ ਖੇਡਣ ਵਾਲੇ ਜਿਨ੍ਹਾਂ ਨੇ ਗੇਂਦ ਸਿੱਟਣੀ ਹੈਗੀ ਆ। ਸ਼ੁਭਾਸ਼ ਜੀ, ਗੇਂਦਾਂ ਤਿੰਨ ਖਿਡਾਰੀ ਸਿੱਟਣ ਵਾਲੇ ਆ ਤੇ ਬੱਲਾ ਕੱਲਾ ਤੇਰੇ ਕੋਲ ਹੈ। ਕੀ ਹਾਲਾਤ ਹੈਗੇ ਆ? ਅੱਜ ਪਹਿਲਾ ਦਿਨ ਹੈ ਡੋਰ ਟੂ ਡੋਰ।
ਹਾਲਾਤ ਬਹੁਤ ਵਧੀਆ ਜੀ, ਬਹੁਤ ਵਧੀਆ। ਬੜਾ ਪਿਆਰ ਹੈ ਲੋਕਾਂ ਨਾਲ ਸਾਡਾ। ਮੈਂ ਤਾਂ ਮਤਲਬ ਕਿ ਜੰਮਿਆ ਪਲਿਆ ਇੱਥੇ ਹੀ ਹਾਂ।
ਠੀਕ ਹੈ।
ਤੇ ਮੇਰੇ ਨਾਲ ਬਹੁਤ ਮਤਲਬ ਕਿ ਮੇਰੇ ਨਾਲ ਪਿਆਰ ਕਰ ਰਹੇ ਨੇ, ਸਾਰੇ ਆਪਣਾ ਸਾਥ ਦੇ ਰਹੇ ਨੇ ਪੂਰਾ, ਤੇ ਅਸੀਂ ਪੂਰਾ ਜਿੱਤ ਕੇ ਦਿਖਾਵਾਂਗੇ ਬੱਲਿਆਂ ਨਾਲ।
ਲੱਗਣਗੇ ਛੱਕੇ ਫਿਰ?
ਪੂਰੇ ਲੱਗ ਜੂਗਾ ਪਤਾ ਫਿਰ।
ਅੱਛਾ।
ਓ
ਕਹਿੰਦੇ ਹੱਕ ਸ਼ੁਭਾਸ਼ ਦਾ ਬਣਦਾ ਸੀ ਟਿਕਟ ਤੇ, ਕਿਤੇ ਨਾਰਾਜ਼ਗੀ ਹੈ ਪਾਰਟੀ ਨਾਲ ਵੀ?
ਕੋਈ ਨਾਰਾਜ਼ਗੀ ਨਹੀਂ ਹੈ ਜੀ।
ਅੱਛਾ।
ਠੀਕ ਹੈ, ਮੇਰੀ ਕਿਸਮਤ ਮੇਰੇ ਨਾਲ ਆ।
ਨਹੀਂ ਦਿੱਤੀ ਟਿਕਟ?
ਮੇਰੀ ਕਿਸਮਤ ਮੇਰੇ ਨਾਲ।
ਕਹਿੰਦੇ ਪੋਸਟਰ ਬੜੇ ਲਾਏ ਖੰਭਿਆਂ ਤੇ ਚੜ੍ਹ ਚੜ੍ਹ ਕੇ।
ਉਹ ਸਮਾਂ ਕੁਝ ਹੋਰ ਸੀਗਾ। ਠੀਕ ਹੈ ਨਾ ਜੀ, ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਮਰਜ਼ੀ ਹੈ, ਲੇਕਿਨ ਮੈਂ ਫਿਰ ਆਪਦਾ ਸਟੈਂਡ ਲੈਣਾ ਸੀਗਾ।
ਅੱਛਾ, ਸਾਰੇ ਜਿਹੜੇ
ਮੇਰੇ ਲੋਕ ਮੇਰੇ ਨਾਲ ਨੇ, ਉਹਨਾਂ ਨੇ ਮੈਨੂੰ ਖੜਾ ਕੀਤਾ ਹੈ।
ਅੱਛਾ।
ਉਹਨਾਂ ਦੀ ਬਦੌਲਤ ਮੈਂ ਖੜਾ ਆਇਆ ਤੇ ਉਹਨਾਂ ਨੂੰ ਜਿੱਤ ਕੇ ਵੀ ਦਿਖਾਵਾਂਗੇ, ਲੋਕ ਮੈਨੂੰ ਜਿਤਾ ਕੇ ਵੀ ਵਿਖਾਉਣਗੇ।
ਕਹਿੰਦੇ ਬਸਤੀ ਦੇ ਲੋਕਾਂ ਦੇ ਕੰਮਾਂ ਦੇ ਵਿੱਚ ਆਉਂਦਾ ਰਿਹਾ ਸ਼ੁਭਾਸ਼, ਲੋਕਾਂ ਨਾਲ ਵਿਚਰਦਾ ਰਿਹਾ ਹੈਗਾ। ਹੁਣ ਲੋਕ ਵਿਚਰਨਗੇ ਨਾਲ ਤੇਰੇ, ਤੁਰਨਗੇ, ਵੋਟਾਂ ਪਾਣਗੇ?
ਮੈਂ ਕਹਿੰਦਾ ਜੀ, ਤੁਸੀਂ ਦੇਖਿਆ ਜਦੋਂ ਵੋਟਾਂ ਪੈਣਗੀਆਂ, ਸਰਕਾਰ ਚਲੋ ਠੀਕ ਹੈ, ਉਹ ਪਹਿਲਾਂ ਵਾਲੀ ਸਰਕਾਰਾਂ ਤਰ੍ਹਾਂ ਨਹੀਂ ਹੈਗੀ, ਵੋਟਾਂ ਬੜੇ ਤਰੀਕੇ ਨਾਲ ਪਵਾਊਗੀ। ਜਦੋਂ ਤਰੀਕੇ ਨਾਲ ਵੋਟਾਂ ਪੈਣਗੀਆਂ ਤੇ ਸ਼ੁਭਾਸ਼ ਜਿੱਤ ਕੇ ਦਿਖਾਏਗਾ ਤੁਹਾਨੂੰ।
ਸ਼ੁਭਾਸ਼ ਦੇ ਰਨ ਸਾਰੇ ਜ਼ਿਆਦਾ ਹੋਣਗੇ।
ਦੇਖ ਲਿਆ ਤੁਸੀਂ ਆਪ ਹੀ।
ਹੈਂ?
ਹੋ।
ਤੇ ਕੀ ਲੱਗਦਾ ਹੈ ਜਦੋਂ ਪਿੰਡ ਜਾ ਰਹੇ ਹੈਗੇ ਆ, ਵਾਰਡ ਤੋਂ ਵਾਰਡ, ਘਰ ਤੋਂ ਘਰ ਜਾ ਰਹੇ ਆ, ਲੋਕ ਕੀ ਚਾਹੁੰਦੇ ਹੈਗੇ ਆ? ਕੋਈ ਲੋਕਾਂ ਦੀਆਂ ਮੰਗਾਂ ਹੈਗੀਆਂ, ਜਿਹੜੇ ਕੰਮ ਨਹੀਂ ਹੋਏ, ਕੋਈ ਏਜੰਡਾ ਬਣਾਇਆ ਹੋਊਗਾ ਵੀ ਆਹ ਕੰਮ ਮੈਂ ਕਰਵਾਊਂਗਾ?
ਜਿਹੜੇ ਕੰਮ ਨਹੀਂ ਹੋਏ, ਆਜ਼ਾਦ ਹੈਗਾ, ਆਜ਼ਾਦ ਹੋ ਕੇ ਕੰਮ ਕਰਕੇ ਦਿਖਾਵਾਂਗੇ ਅਸੀਂ।
ਕਰਕੇ ਦਿਖਾਏਗਾ।
ਹੋ।
ਤੇ ਬੱਲਾ ਨਵਾਂ ਹੈ, ਵਧੀਆ?
ਬੱਲਾ ਨਵਾਂ ਛੱਡ ਕੇ ਸਚਿਨ ਵਾਲਾ ਹੀ ਹੈ।
ਹੈਂ? ਸਚਿਨ ਵਾਲਾ ਹੀ ਹੈ। ਤੇ ਕੀ ਕਹਿਣਾ, ਤੇਰੇ ਸਾਥੀ ਵੀ ਨਾਲ ਖੜੇ ਗਏ। ਹਾਂਜੀ, ਕੀ ਤਿਆਰੀ ਹੈ?
ਖੜੇ ਨੇ।
ਹਾਂਜੀ, ਤਿਆਰੀ ਫੁੱਲ ਤਿਆਰੀ ਹੈ ਜੀ।
ਅੱਛਾ।
ਇਮਾਨਦਾਰ ਬੰਦਾ ਹੈ ਤੇ ਅੱਗੇ ਵੀ ਕੰਮ ਕਰਵਾਇਆ ਸੀਵਰ ਦਾ ਜਿਹੜਾ ਬਸਤੀ ਵਿੱਚ ਕਰਨ ਵਾਲਾ ਕੰਮ ਹੈ, ਤੇ ਹੁਣ ਵੀ ਕੰਮ ਕਰਾਊਗਾ। ਤੇ ਬੜੀਆਂ ਕੰਮ ਲੈ ਕੇ ਚੱਲੇ ਆ। ਕਹਿੰਦੇ ਗਲੀਆਂ ਬਹੁਤ ਖਰਾਬ, ਵਾਕਈ ਤੁਸੀਂ ਵੇਖ ਰਹੇ ਹੋ ਟਿੱਬਾ ਵਾਲੀ ਬਸਤੀ ਵਿੱਚ ਕੱਚੀਆਂ ਗਲੀਆਂ ਨੇ, ਇਹ ਵੀ ਸਾਡਾ ਵੀਰ ਬਣਵਾਊਗਾ। ਤਾਂ ਲੋਕਾਂ ਦੇ ਵਿੱਚ ਬੜਾ ਪਿਆਰ ਮਿਲ ਰਿਹਾ ਵਾ, ਬਹੁਤ ਹੀ ਜ਼ਿਆਦਾ ਪਿਆਰ ਕਰ ਰਿਹਾ। ਆਉਣ ਵਾਲੀ 21 ਤਰੀਕ ਨੂੰ ਇਹੋ ਬੇਨਤੀ ਕਰਦੇ ਹਾਂ ਵਾਰਡ ਵਾਲਿਆਂ ਨੂੰ ਵੀ ਵੱਧ ਚੜ੍ਹ ਕੇ ਸਾਰੇ ਬੈਟ ਦੇ ਬਟਨ ਨੂੰ ਦੱਬ ਕੇ ਸ਼ੁਭਾਸ਼ ਜੀ ਨੂੰ ਕਾਮਯਾਬ ਕਰੋ ਤੇ ਇਮਾਨਦਾਰ ਆਪ ਦੇ ਵਿੱਚ ਲੈ ਕੇ ਆਓ।
ਬਿਲਕੁਲ ਜੀ, ਸ਼ੁਭਾਸ਼ ਇਮਾਨਦਾਰ ਉਮੀਦਵਾਰ ਕਿਹਾ ਜਾਂਦਾ ਹੈ। ਆਜ਼ਾਦ ਖੜ ਗਿਆ, ਪਾਰਟੀ ਟਿਕਟ ਨਹੀਂ ਦਿੰਦੀ ਹੈਗੀ, ਪਾਰਟੀ ਲਈ ਪੋਸਟਰ ਲਾਏ, ਝੰਡੇ ਚੱਕੇ, ਲੋਕਾਂ ਦੀਆਂ ਗੱਲਾਂ ਸੁਣੀਆਂ, ਪਰ ਗੱਲਾਂ ਸੁਣਦਿਆਂ ਪਰ ਪਾਰਟੀ ਨੇ ਵਿਸ਼ਵਾਸ ਕਿਸੇ ਹੋਰ ਤੇ ਜਤਾ ਰਿਹਾ। ਪਰ ਸ਼ੁਭਾਸ਼ ਕਹਿੰਦਾ ਮੈਂ ਲੋਕਾਂ ਦੇ ਵਿੱਚ ਵਿਚਰਿਆ ਹੋਇਆ ਤੇ ਬੈਟ ਬੱਲਾ, ਯਾਨੀ ਕਿ ਬੈਟ ਲੈ ਕੇ ਚੋਣ ਨਿਸ਼ਾਨ ਮੈਦਾਨ ਦੇ ਵਿੱਚ ਆਇਆ ਤੇ ਸਾਹਮਣੇ ਤੋਂ ਤਿੰਨ ਉਮੀਦਵਾਰ ਹੋਰ ਨੇ, ਕਾਂਗਰਸ ਤੋਂ ਹੈ, ਅਕਾਲੀ ਦਲ ਤੋਂ ਹੈ, ਆਮ ਆਦਮੀ ਪਾਰਟੀ ਤੋਂ।
ਹੁਣ ਗੁਗਲੀ ਪੈਂਦੀ ਹੈ ਕਿ ਨਹੀਂ ਪੈਂਦੀ, ਸ਼ੁਭਾਸ਼ ਰਨ ਆਊਟ ਹੁੰਦਾ ਹੈ, ਸ਼ੁਭਾਸ਼ ਦੇ ਛੱਕੇ ਲੱਗਦੇ ਨੇ ਜਾਂ ਸਭ ਤੋਂ ਵੱਧ ਰਨ ਜਿਹੜੇ ਆ ਉਹ ਸ਼ੁਭਾਸ਼ ਲੈ ਕੇ ਨਿਕਲਦਾ ਹੈ। 15 ਨੰਬਰ ਵਾਰਡ ਦੇ 21 ਤਰੀਕ ਨੂੰ ਵੋਟਾਂ ਪੈਣੀਆਂ ਨੇ, ਫੈਸਲਾ ਆ ਜਾਣਾ ਹੈ ਤੇ ਵਾਰਡ ਨੰਬਰ 15 ਦਾ ਜਿਹੜਾ ਤਾਜ ਹੈਗਾ ਸ਼ੁਭਾਸ਼ ਦੇ ਸਿਰ ਆਉਂਦਾ ਹੈ, ਗੁਰਮੇਜ ਸਿੰਘ ਫੌਜੀ ਦੇ ਆਉਂਦਾ ਹੈ ਜਾਂ ਮੋਹਨ ਸਿੰਘ ਦੇ ਜਾਂ ਸੋਹਣ ਸਿੰਘ ਦੇ, ਇਹ ਤਾਂ ਸਮਾਂ ਦੱਸੂਗਾ। ਵੋਟਾਂ ਵਾਰਡ ਵਾਲਿਆਂ ਨੇ ਪਾਣੀਆਂ ਤੇ ਵਾਰਡ ਵਾਲੇ 15 ਨੰਬਰ ਵਾਲੇ ਇਸ ਵਾਰ ਕਿਹਦੇ ਸਿਰ ਤੇ ਜਿੱਤ ਦਾ ਤਾਜ ਦੇਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਦੇ ਨਾਲ ਮੈਂ ਸਤਪਾਲ ਥਿੰਦ, ਬਸਤੀ ਟਿੱਬੇ ਵਾਲੀ।